ਹਾਏ, ਸੁਮਨ ਲੱਤਾਂ ਪਰੇ ਕਰ, ਹਾਂ ਮੈਂ ਬਵਾਂ ਇੱਥੇ। ਚੁੱਕ ਲੱਤਾਂ ਪਰੇ ਕਰ।
ਹਾਏ ਹਾਏ ਮੇਰੇ ਟੈਂਕੇ ਦੁਖ ਜਾਣੇ, ਕਿੱਦਾਂ ਕਰਦੀ ਤੂੰ?
ਹਾਏ ਹਾਏ ਨੀ, ਤੇਰੇ ਵੱਲ ਵੇਖ ਕੇ ਤੇ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਟਾਂਕੇ ਦੁਖਦੇ ਆ ਜਾਂ ਪੀੜ ਪਾੜ ਹੁੰਦੀ ਆ ਕੋਈ।
ਪੀੜ ਪਾੜ ਹੁੰਦੀ ਹੈ ਤੈਨੂੰ ਪਤਾ ਤਾਂ ਹੈਗਾ, ਓਦਾਂ ਪੀੜ ਹੁੰਦੀ ਹੈ ਤੇ ਦੇਖਦੀ ਏਦਾਂ, ਤੈਨੂੰ ਪਤਾ ਤਾਂ ਹੈਗਾ ਵੀ ਟੈਂਕੇ ਦੁਖ ਜਾਣੇ ਆ।
ਉਹ ਤੇ ਹੈ, ਉਹ ਤੇ ਹੈ। ਆ ਫੜਾ ਸਮਰੀਤ, ਕਿੱਦਾਂ ਮੁੰਡੇ ਨੂੰ ਭੜਕਾਉਣ ਡਈ ਆ ਨੀ ਤੂੰ, ਏਦਾਂ ਥੋੜੀ ਭੜਕਾਈਦਾ ਵਾ। ਕਿਆ ਕਰ ਸੁਮਨ ਮਾਸਾ ਇਹਨੂੰ।
ਕਿਆ ਇਹ ਕਿਹੜਾ ਮੰਨਦੀ ਹੈ?
ਮੇਰੀ ਗੱਲ ਸੁਣ, ਹਜੇ ਉਹ ਨਿੱਕਾ, ਹਜੇ ਨਿਆਣਿਆਂ ਨੇ ਨੀ ਚੁੱਕਣਾ। ਜਦੋਂ ਤੂੰ ਹੋ ਜੂਗੀ ਨਾ ਸਿਆਣੀ ਫਿਰ ਚੁੱਕ ਲਈ। ਹੁਣ ਗੁਰਬਰ ਨੂੰ ਤੂੰ ਖਡਾਉਂਦੀ ਰਹੀ ਹੈ, ਹੁਣ ਗੁਰਬਰ ਵੱਡਾ ਹੋ ਗਿਆ, ਉਹਨੂੰ ਖਡਾ ਹਾਂ ਬਾਹਰ ਜਾ ਕੇ। ਜਾਂ ਇੰਨਾ ਨੀ ਨਹੀਂ ਦਿੰਦਾ, ਫੜਾ ਇੱਧਰ ਮੁੰਡਾ ਮੈਨੂੰ। ਵੇਖ ਲਾ, ਆਖੇ ਵੀ ਲੱਗੀਦਾ ਹੁੰਦਾ, ਆਖੇ ਲੱਗਣਾ ਤਾਂ ਕਿਤੇ ਤੈਨੂੰ ਆਉਂਦਾ ਹੀ ਨਹੀਂ ਮਾਸਾ ਵੀ ਕਿਤੇ। ਆਖੇ ਲੱਗਣਾ ਸਿੱਖ ਥੋੜਾ ਬਹੁਤਾ। ਇੰਨਾ ਤਾਂ ਤੇਰੀ ਮਾਂ ਨੇ ਤੈਨੂੰ ਦੱਸਿਆ ਹੀ ਨਾ ਵੀ ਆਖੇ ਵੀ ਲੱਗੀਦਾ ਵਾ। ਫੜਾ ਦੇ, ਐਡੀ ਢੀਠ ਵੇਖ ਲਾ ਸੁਮਨ, ਕਿਤੇ ਆਖੇ ਨਹੀਂ ਲੱਗਦੀ। ਫੜਾ ਇੱਧਰ ਮੁੰਡਾ, ਜਾ ਬਾਹਰ ਜਾ ਕੇ ਖੇਡ ਤੂੰ।
ਉਹ ਨੀ ਆਖੇ ਲੱਗਦੀ, ਜਿੰਨਾ ਮਰਜ਼ੀ ਕਹੀ ਜਾਓ, ਢੀਠ ਤੇ ਹੈਗੀ ਉਹ।
ਇੰਨਾ ਵੀ ਨਿਆਣਾ ਢੀਠ ਨਿਆਣਾ ਢੀਠ ਨਹੀਂ ਹੋਣਾ ਚਾਹੀਦਾ ਚਾਹੀਦਾ।
ਢੀਠ ਨਹੀਂ ਹੋਣਾ ਚਾਹੀਦਾ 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 ਚਾਹੀਦਾ। ਗਰਮੀ ਤੇ ਸੁੱਤਾ ਸੀ, ਮੈਂ ਕਿਹਾ ਚੱਲ ਤੂੰ ਪਿਆ ਰਹਿਣ ਦੇ, ਗਰਮੀ ਲੱਗਦੀ ਹੈ, ਦਵਾ ਦਵਾ ਆਣ ਕੇ ਗੋਦੀ ਚ ਚੁੱਕ ਲਿਆ।
ਨਿਆਣੇ ਨੂੰ ਤੇ ਓਦਾਂ ਵੀ ਗੋਦੀ 'ਚ ਗਰਮੀ ਲੱਗਦੀ ਨੇ। ਫੜਾ, ਮੈਂ ਚੁੱਪ ਕਰਾਵਾਂ ਮੁੰਡਾ ਇੱਧਰ, ਫੜਾ ਇੱਧਰ। ਲਿਆ ਨੀ ਕੁੜੀਏ।
ਸਮਰੀਤ, ਚਲ ਆ ਤੇਰਾ ਸਿਰ ਵਾਵਾਂ ਦਾ ਤੇਲ ਲਾਵਾਂ।
ਜਾ ਜਾ ਕੇ ਤੇ ਸਿਰ ਵਾ, ਸਿਰ ਵੀ ਓਦਾਂ ਹੀ ਖਿਲਰਿਆ ਪਿਆ ਵਾ।
ਪੁੱਤ ਧਿਆਨ ਨਾਲ ਫੜਾਈ ਭਾਬੀ।
ਚੱਲ ਆ ਮੇਰਾ ਪੁੱਤ, ਆ ਖੇਡੀਏ ਆਪਾਂ। ਕਿਤੇ ਆਖੇ ਨਹੀਂ ਲੱਗਦੀ ਉਹਨੂੰ, ਕਿੰਨੀ ਵਾਰੀ ਮੈਂ ਕਿਹਾ, ਬੜੀ ਢੀਠ।
ਮਿਹਰ ਭਰਿਆ ਹੱਥ ਰੱਖੀਂ ਮਾਲਕਾ।
ਵੇਖ ਲੈ ਸੁਮਨ, ਕਿਤੇ ਮਾਂ ਨੇ ਵੀ ਗੱਲ ਗੌਲੀ ਆ। ਮੈਂ ਦੱਸਣ ਡਈ ਇਹਦੀ ਧੀ ਵੱਲੋਂ ਵੀ ਏਦਾਂ ਸ਼ੈਤਾਨੀ ਕਰਨ ਡਈ, ਕਿਤੇ ਆਖ ਉਹਨੇ ਕਿਤੇ ਇੱਕ ਵਾਰੀ ਵੀ ਗੱਲ ਨੂੰ ਗੌਲਿਆ ਹੋਵੇ। ਹਾਂ ਪੁੱਤ, ਕੀ ਗੱਲ ਸੀ, ਕੀ ਗੱਲ ਈ? ਤੂੰ ਵੀ ਕਿਤੇ ਡੱਕ ਲਿਆ ਕਰ ਹਾਂ, ਮਾੜਾ ਜਿਹਾ ਪੋਲੇ ਜਿਹੇ ਮੂੰਹ ਨਾਲ ਕਹਿ ਛੱਡਦੀ ਆ, ਮੁੜ ਕੇ ਕੋਈ ਹਾਮੀ ਨਹੀਂ ਭਰਦੀ ਤੂੰ। ਕਿੱਦਾਂ ਉਹ ਮੁੰਡੇ ਨੂੰ ਡਈ ਸੀ ਗਰਮੀ ਵਿੱਚ, ਆ ਵੇਖਾਂ ਚੁੱਪ ਹੋ ਗਿਆ ਤੇ ਏਦਾਂ ਏਦਾਂ ਜ਼ੋਰ ਜ਼ੋਰ ਦੀ ਡਈ ਸੀ ਹਿਲਾਉਣ। ਸਿਆਣਾ ਬੰਦਾ ਸਿਆਣਾ ਹੀ ਆ ਤੇ ਨਿਆਣਾ ਨਿਆਣਾ ਆ। ਤੇ ਮੇਰਾ ਉੱਤੇ ਟਾਈਮ ਪਾਸ ਨਹੀਂ ਹੋਣ ਡਿਆ, ਮੈਂ ਕਿਹਾ ਚੱਲ ਥੱਲੇ ਜਾਨੀ ਆ। ਆਣ ਕੇ ਵੇਖਿਆ ਫੇਰ ਮੈਂ ਹੀ ਡੱਕਿਆ ਨਾ ਉਹਨੂੰ।
ਦੀਦੀ ਹੌਲੀ ਬੋਲ ਪੋ ਆ, ਮੇਰੇ ਸਿਰ ਪੀੜ ਹੋਣ ਡੈ ਪਈ ਹੈ।
ਲੈ, ਐਡੀ ਛੇਤੀ ਤੇਰੇ ਕਾਹਦੀ ਸਿਰ ਪੀੜ ਹੋਣ ਡੈ ਪਈ ਦੱਸ?
ਤੇ ਹੋਰ ਕੀ, ਕਿੰਨੀ ਉੱਚੀ ਤੇ ਬੋਲਣ ਡੇ।
ਬੋਲਣ ਤੇ ਮੈਂ ਹੌਲੀ ਹੌਲੀ ਡਈ ਆ, ਉਦਾਂ ਤੈਨੂੰ ਲੱਗਦਾ ਵੀ ਮੈਂ ਉੱਚੀ ਬੋਲਦੀ ਆ। ਮੇਰਾ ਸੁਭਾਅ ਹੀ ਇਦਾਂ ਦਾ। ਇਹ ਗੱਲ ਤੇ ਮੈਂ ਸਾਰਿਆਂ ਨੂੰ ਸਮਝਾ ਸਮਝਾ ਥੱਕ ਗਈ ਆ ਵੀ ਮੈਂ ਬੋਲਦੀ ਹੌਲੀ, ਤੁਹਾਨੂੰ ਸੁਣਨ 'ਚ ਉੱਚਾ ਲੱਗਦਾ ਵਾ।
ਆ ਵੇ ਕੀ ਨੀ ਲੱਗਦਾ?
ਓਦਾਂ ਤਾਂ ਨਹੀਂ ਲੱਗਦਾ। ਨਹੀਂ, ਕੁਛ ਨਹੀਂ, ਮੈਂ ਨਹੀਂ ਕੋਈ ਕਿਹਾ।
ਆਓ ਆਪ ਡੱਕਿਆ ਕਰ, ਵੇਖਿਆ ਕਰ ਚੀਜ਼ਾਂ ਨੂੰ। ਆਹ ਪੁੱਤ ਕੀ ਗੱਲ ਸੀ? ਹਾਂ ਆ ਫੜ ਇਹਨੂੰ, ਵੇਖ ਮੁੰਡਾ ਕਿਹੜੀ ਗੱਲੋਂ ਰੋਣ ਡਿਆ ਵਾ। ਫੜ।
ਤੂੰ ਚੁੱਕ ਲੈਣਾ ਸੀਗਾ।
ਆਹੇ ਰੋਣ ਡਿਆ, ਮੈਂ ਤਾਂ ਤਾਂ ਮਾਂ ਨੂੰ ਫੜਾਇਆ ਵੀ ਮਾਂ ਤੇ ਮਾਂ ਹੀ ਹੁੰਦੀ ਆ, ਮਾਂ ਕੋ ਜਾ ਕੇ ਉਹਨੇ ਝੱਟ ਚੁੱਪ ਕਰ ਜਾਣਾ ਵਾ। ਚਾਚੀ ਨੇ ਤੇ ਫੇਰ ਚਾਚੀ ਰਹਿਣਾ ਵਾ। ਹੈ ਤੇ ਚੱਲ ਵੱਡੀ ਆ, ਮੈਂ ਇਹਨੂੰ ਕਿਹਾ, ਕਹਿੰਦਾ ਮੈਨੂੰ ਚਾਚੀ ਕਹਿ, ਤਾਈ ਤੂੰ ਹੀ ਨੀ ਮੈਂ ਕਹਾਉਣਾ। ਹਾਂ ਪੁੱਤ ਚੱਲ ਕਰਾ ਇਹਨੂੰ ਚੰਗੀ ਤਰ੍ਹਾਂ ਚੁੱਪ, ਕਿਤੇ ਤੈਨੂੰ ਵੀ ਨੀ ਪਤਾ ਲੱਗਦਾ ਕਿੱਦਾਂ ਨਿਆਣਿਆਂ ਨੂੰ ਚੁੱਪ ਕਰਾਉਣਾ ਵਾ। ਕਰਾ ਕਰਾ ਚੁੱਪ, ਮੈਂ ਵੇਖਾਂ ਬਾਹਰ ਜਾ ਕੇ।
ਆਹੋ, ਕੋਈ ਕੰਮ ਕੁਮ ਕਰਨ ਵਾਲਾ ਤੇ ਉਹ ਕਰ ਲੈਣਾ ਸੀਗਾ।
ਕੰਮ ਹੀ ਵੇਖਣ ਲੱਗੀ ਆ, ਦੱਸ ਮੇਰੇ ਤੋਂ ਬਿਨਾਂ ਵੇਖਣਾ ਕਿੰਨੇ ਕੰਮ। ਹੁਣ ਮੈਂ ਵੇਖਦੀ ਆ ਨਾ ਕਿਹੜਾ ਕਿਹੜਾ ਕੰਮ ਰਹਿੰਦਾ ਵਾ, ਕੰਮ ਵੇਖਦੀ ਆ ਫਿਰ ਮੈਂ ਬਾਹਰ ਜਾ ਕੇ।
ਉਹ ਜਾਂਦੀ ਵਿਹਲੀ ਰੌਲਾ ਪਾਉਣ।
ਤੇਲ ਚਲਾ ਦੋ ਤੀ ਉੱਥੇ ਕਿਆ ਹੈਗਾ।
ਕਹਿੰਨੀ ਤੇ ਮੈਂ ਬੜਾ ਕੁਛ ਹਾਂ, ਤੂੰ ਮੰਨਦੀ ਕੋਈ ਗੱਲ? ਕਿੰਨੀ ਵਾਰੀ ਕਿਹਾ ਵੀ ਨਾ ਉੱਥੇ ਜਾ ਕੇ ਤੇ ਕਾਕੇ ਨੂੰ ਚੁੱਕਿਆ ਕਰ, ਹਜੇ ਰੁਕ ਜਾ। ਜਦੋਂ ਉਹਨੇ ਰਹਿਣ ਲੱਗ ਲੱਗ ਪੈਣਾ ਵਾ ਨਾ, ਉਦੋਂ ਤੇਰੀ ਸੁਮਨ ਚਾਚੀ ਨੇ ਖੁਦ ਹੀ ਕਿਹਾ ਕਰਨਾ, ਸਮਰੀਤ ਇਹਦਾ ਧਿਆਨ ਰੱਖ ਲੋ। ਅਜੇ ਉਹਨੂੰ ਵੀ ਚਾਅ ਵਾ ਨਿਆਣੇ ਦਾ, ਅਜੇ ਉਹ ਸ਼ੈਤਾਨੀ ਨਹੀਂ ਨਾ ਕਰਦਾ, ਉਹਨੂੰ ਲੱਗਦਾ ਮੈਂ ਸਾਂਭ ਲੈਣਾ। ਜਦੋਂ ਨਿਆਣਾ ਰਹਿਣ ਲੱਗ ਪੈਂਦਾ ਨਾ, ਪਤਾ ਉਦੋਂ ਲੱਗਦਾ ਵਾ ਕਿੰਨੀ ਉਹਦੀ ਰਾਖੀ ਹੁੰਦੀ। ਫਿਰ ਇੱਧਰੋਂ ਉੱਧਰੋਂ ਜੀਆਂ ਨੂੰ ਕਹੀਦਾ ਵਾ ਵੀ ਰਾਖੀ ਰੱਖੋ, ਰਾਖੀ ਰੱਖੋ, ਪਰ ਤੂੰ ਤੇ ਸਬਰ ਹੀ ਨਹੀਂ ਕਰਦੀ।
ਪਰ ਜੋ ਗੁਰਵਰ ਦਾ ਵੀ ਕਿਹੜਾ ਮਨ ਕਰਦਾ, ਵੱਡੇ ਹੋ ਕੇ ਭਾਰੇ ਹੋ ਜਾਂਦੇ ਆ।
ਭਾਰੀ ਹੋ ਜਾਂਦੀ ਆ। ਹੁਣ ਨਿਆਣੇ ਨੇ ਤੇ ਆਪਣੇ ਹਿਸਾਬ ਨਾਲ ਵਧਣਾ ਵਾ ਨਾ। ਚੱਲ ਜਾ ਬਾਹਰ ਜਾ ਕੇ ਤੇ ਉੱਧਰ ਖੇਡਿਆ ਆਂਢ ਗੁਆਂਢ, ਤੇ ਫਿਰ ਮੈਂ ਬਾਅਦ ਵਿੱਚ ਤੇਰਾ ਸਿਰ ਵਾਹੂੰਗੀ। ਹੁਣ ਜ਼ਿਆਦਾ ਖਲਾਰੀ ਨਾ ਤੇ ਧੁੱਪੇ ਨਾ ਖੇਡੀ, ਅੰਦਰ ਚਲ ਜੀ ਜਿਹਦੇ ਵੀ ਜਾਣਾ ਵਾ। ਕੱਲ ਵੀ ਅੱਜ ਕੱਲ ਨਿਆਣਾ ਵੀ ਕਿੱਦਾਂ ਕਿਤੇ ਘੱਲਣਾ ਹੁੰਦਾ। ਤੁਸੀਂ ਵੀ ਕਿਤੇ ਘਰ ਦੇ ਵਿੱਚ ਗੱਲ ਹੋਣ ਦੀ ਹੁੰਦੀ, ਕੋਈ ਧਿਆਨ ਦੇ ਲਿਆ ਕਰੋ, ਫਿਰ ਉਹਦਾ ਹੀ ਮੁੰਡਾ ਸਾਂਭਣ ਜੋਗੇ ਰਹਿ ਗਏ ਜੇ।
ਤੇ ਮੁੰਡਾ ਮੇਰੇ ਨਾਲ ਲੱਗਾ ਰਹਿੰਦਾ ਤੇ ਮੈਂ ਖਿਡਾਉਂਦਾ ਰਹਿੰਦਾ।
ਲੱਗਾ ਰਹਿੰਦਾ।
ਉਹ ਸੁੱਤਾ ਮੱਖੀਆਂ ਬਹਿਣੀਆਂ, ਮੈਂ ਮੱਖੀਆਂ ਡਾਉਣ ਡਿਆ ਸੀ। ਨੀਂਦ ਖਰਾਬ ਹੋ ਜਾਣੀ ਇਹਦੀ।
ਆਹੋ, ਤੇ ਉਹ ਆਪਣੇ ਕਮਰੇ 'ਚ ਵੀ ਸਵਾਲ ਸਕਦੀ ਹੈ।
ਤੂੰ ਕੰਮ ਕੁਮ ਕਰਨ ਡਈ ਨੀ ਕੋਈ?
ਕਾਂਡੀ ਹੈ, ਇੱਧਰ ਬਹਿ ਕੇ ਗੱਲਾਂ ਕਰਨ ਡਈ ਤੇ ਕੁੜੀ ਮੇਰੀ ਨੂੰ ਝਿੜਕਾਂ ਮਾਰੀ ਜਾਂਦੀ ਹੈ।
ਨਾ ਆਏ ਭੈਣ ਜੀ?
ਹਾਂ, ਮੈਂ ਤੇ ਅਹ, ਦੋ ਵਾਰ ਨਹਾ ਲਿਆ ਵਾ, ਗਰਮੀ ਬੜੀ ਆ ਤੇ ਇੱਕ ਵਾਰ ਸਵੇਰੇ ਨਹਾਤਾ, ਫੇਰ ਨਹਾਤਾ।
ਪ- ਤਿੰਨ ਚਾਰ ਦਿਨ ਹੋ ਗਏ, ਹੁਣ ਤੇ ਆਤੀ ਹੋਈ ਆ ਗਰਮੀ ਵਾਲੀ ਤੇ ਕਿਤੇ ਕੱਖ ਨਹੀਂ ਹਾਲ।
ਆਹ ਹਾਂ, ਬਹੁਤ ਗਰਮੀ। ਮੈਂ ਤਾਂ ਅੰਦਰ ਚੱਲੀ ਸੀ ਤੇ ਤੁਸੀਂ ਬਾਹਰ ਬੈਠੇ ਤੇ ਮੈਂ ਕਿਹਾ ਚੱਲ ਮੈਂ ਵੀ ਬਾਹਰ ਹੀ ਬਹਿ ਜਾਂਦੀ ਤੁਹਾਡੇ ਲਾਗੇ।
ਸਾਰੀ ਦਿਹਾੜੀ ਭੈਣ ਜੀ ਅੰਦਰੇ ਹੀ ਰਹੇ ਆ ਤੇ ਮੈਂ ਆਖਾਂ ਹੁਣ ਬਾਹਰ ਦਾ ਵੀ ਵੇਖੀਏ ਹਿਸਾਬ ਕਿਤਾਬ, ਨਾਲੇ ਚੱਲ ਠੰਡਾ ਜਿਹਾ ਹੋਇਆ, ਬਾਹਰ ਦੀ ਹਵਾ ਵੀ ਲੈਣੀ ਚਾਹੀਦੀ ਆ ਕਿ।
ਹਾਂ ਆ ਇਹ ਤਾਂ ਬਾਹਰ ਦੀ ਤਾਜ਼ੀ ਹਵਾ, ਇਹ ਤੇ ਚਾਹੀਦੀ, ਅੰਦਰਾਂ ਦੇ ਵਿੱਚ ਤਾਂ ਪੱਖੇ ਤੇ ਏਸੀ ਆ ਬਸ।
ਤਾਜ਼ੀ ਹਵਾ। ਘੋਮਾ ਹੀ ਚੜ ਜਾਂਦਾ ਵਾ ਸਿਰ ਨੂੰ।
ਹਾਂ, ਤੇ ਹੋਰ ਕੰਮ ਧੰਦਾ ਕਰ ਲਿਆ ਸਾਰਾ?
ਹਾਂਜੀ, ਅਜੇ ਤਾਂ ਹੁਣੇ ਬਸ ਵਿਹਲੇ ਹੋਏ, ਮੈਂ ਵੀ ਤੁਹਾਡੇ ਗਾੜੀ ਗਾੜੀ ਨਹਾ ਕੇ ਇੱਥੇ ਆਈ ਆ।
ਹਾਂ, ਅੱਛਾ, ਨਹਾ ਲਿਆ ਵਾ ਤੇ ਕੰਮ ਹੋ ਗਿਆ ਸਾਰਾ?
ਹਾਂਜੀ ਹਾਂ, ਕੰਮ ਸਾਰਾ ਹੋ ਗਿਆ ਹੁਣ।
ਚਲੋ ਭੈਣ ਜੀ, ਗੱਲ ਕਰਨੀ ਸੀ ਇੱਕ ਤੁਹਾਡੇ ਨਾਲ, ਕਰਾਂ ਕਿ ਨਾ ਕਰਾਂ?
ਆ ਚੰਗੀ ਆ, ਚੰਗੀ ਕਰਿਓ ਗੱਲ ਭੈਣ ਜੀ।
ਨਹੀਂ, ਗੱਲ ਤੇ ਚੰਗੀ ਆ।
ਹਾਂ।
ਮੈਂ ਤੇ ਵੇਹਨੀ ਆ ਵੀ ਸੁੱਖ ਇਸ ਤਰ੍ਹਾਂ ਸੁੱਖ ਕੰਮ ਕੁੰਮ ਨਹੀਂ ਕੋਈ ਕਰਦੀ ਹੈਗੀ।
ਨਹੀਂ ਤੇ ਭੈਣ ਜੀ ਕੰਮ ਤੇ ਕਰਦੀ ਆ।
ਕਰਦੀ ਤੇ ਹੈਗੀ ਆ, ਮੈਂ ਤੇ ਵੇਂਹਦੀ ਰਹਿੰਦੀ, ਰੋਟੀਆਂ ਪਕਾਉਣ ਡਈ ਸੀ ਤੇ ਕਦੀ ਆ ਗਿਆ ਮੁੰਡੇ ਦਾ ਫੋਨ ਆ ਗਿਆ, ਕਦੀ ਕੋਈ ਰਿਸ਼ਤੇਦਾਰ ਦਾ ਫੋਨ ਆ ਗਿਆ। ਇਹ ਤੇ ਫੋਨ ਤੇ ਲੱਗੀ ਰਹਿੰਦੀ ਆ, ਥੋੜਾ ਜਿਹਾ ਕੰਮ ਕਰਕੇ ਤੇ ਉੱਤੇ ਚੜ ਜਾਂਦੀ ਆ ਕੋਠੇ ਚ ਬਾਰੇ ਤੇ ਤਾਂ।
ਹੂੰ। ਭੈਣ ਜੀ ਹੁਣ ਉਹਦੇ ਰਿਸ਼ਤੇਦਾਰ ਵਾ, ਰਿਸ਼ਤੇਦਾਰਾਂ ਦਾ ਕਰਕੇ ਹੁਣ ਜਿਹਦੇ ਰਿਸ਼ਤੇਦਾਰ ਉਹਦੇ ਤੇ ਫੋਨ ਆਉਣੇ ਹੀ ਆਉਣੇ ਆ।
ਹਾਂ।
ਕਦੀ ਉਹਦੀ ਭਰਜਾਈ ਦਾ ਫੋਨ, ਕਦੀ ਭੈਣ ਦਾ, ਕਦੀ ਕਿਸੇ ਦਾ ਆ ਗਿਆ ਤੇ ਫਿਰ ਸੁ- ਸੁਣਨੇ ਤੇ ਹੈ ਹੀ ਆ।
ਹੂੰ ਕੰਮ ਕੁੰਮ ਵੀ ਕੋਈ ਕਰਦੀ ਆ?
ਹੁਣ ਕੰਮ ਤਾਂ ਹੁਣ ਸਾਰੇ ਤੁਹਾਡੇ ਸਾਹਮਣੇ ਕਰਦੀ ਆ, ਤੁਹਾਨੂੰ ਨਹੀਂ ਸਮਝ ਲੱਗਦੀ ਭੈਣ ਜੀ, ਤੁਸੀਂ ਨਿਆਣੇ ਲਾਗੇ ਅੰਦਰ ਬਹਿ ਰਹਿੰਦੇ ਜੇ, ਤੁਹਾਨੂੰ ਪਤਾ ਨਹੀਂ ਲੱਗਦਾ।
ਹਾਂ। ਆਈ ਸੀ ਭਰਜਾਈ ਉਹਦੀ ਕੱਲ ਤੇ ਪਕੌੜੇ ਤੇ ਤੂੰ ਤੇ Manpreet ਕੱਢਣ ਡਈਆਂ ਸੀ ਤੇ ਇਹਨੂੰ ਤੇ ਪਤਾ ਹੀ ਨਹੀਂ ਸੀ ਵੀ ਮੈਂ ਕੰਮ ਕਰਾਂ।
ਅਸੀਂ ਤੇ ਇਹ ਕਹਿੰਨੇ ਆ ਵੀ ਜਿਹਦਾ ਰਿਸ਼ਤੇਦਾਰ ਆਉਂਦਾ ਨਾ ਉਹ ਲਾਗੇ ਬਵੇ ਤੇ ਜਿਹੜੇ ਦੂਜੇ ਆ ਨਾ ਉਹ ਕੰਮ ਕਰ ਲੈਣ।
ਹਾਂ।
ਹੁਣ ਇਹਦੀ ਭਰਜਾਈ ਆਈ ਸੀ ਤੇ ਅਸੀਂ ਕਾ- ਲਾਗੇ ਬਹਿ ਜਾਂਦੀਆਂ ਤੇ ਉਹਨੇ ਮੁੜ ਕੇ ਫੇਰ ਬੁੜਬੁੜ ਕਰਨਾ ਸੀ, ਮੇਰਾ ਬੰਦਾ ਵੀ ਬਾਹਰ ਮੇਰੇ ਰਿਸ਼ਤੇਦਾਰਾਂ ਲਾਗੇ ਨੀ ਮੈਨੂੰ ਬਹਿਣ ਦਿੱਤਾ। ਅਸੀਂ ਆਖਿਆ ਚੱਲ ਤੂੰ ਬਹਿ ਜਾ। ਹੁਣ ਜੇ ਸੁਮਨ ਦਾ ਕੋਈ ਆਉਂਦਾ ਵਾ ਤੇ ਇਹ ਕਰ ਲੈਂਦੀਆਂ ਰਲ ਕੇ। ਤੇ ਦੂਜੀ ਗੱਲ ਇਹ ਆ ਵੀ ਜਿੰਨੇ ਮਨ ਇਹਦੇ ਆਉਂਦੇ ਆ ਨਾ ਸੁੱਖ ਦੇ ਰਿਸ਼ਤੇਦਾਰ, ਉਹਨੇ Manpreet ਦੇ ਨਹੀਂ ਆਉਂਦੇ। Manpreet ਤੇ ਆਪਣੀ ਭਰਜਾਈ ਨੂੰ ਕਿਤੇ ਫੋਨ ਲਾਈ ਜਾਂਦੀ ਸਾਰੀ ਦਿਹਾੜੀ ਤੇ ਕਿਤੇ ਗਾੜੀ ਅਗਲੀ ਚੁੱਕਦੀ ਨੀ ਗੀ। ਕਿਸੇ ਦਾ ਕੋਈ ਹੋਊ ਤੇ ਫੋਨ ਆਊ।
ਹੈ ਤੇ ਠੀਕ ਵਾ, ਪਰ ਮੈਂ ਇਹੋ ਹੀ ਵੇਂਹਦੀ ਰਹਿੰਦੀ ਆ ਵੀ ਸੁੱਖ ਤੇ ਇਸ ਤਰ੍ਹਾਂ ਹੀ ਤੁਰੀ ਫਿਰਦੀ ਰਹਿੰਦੀ ਹੈ, ਜਾਂ ਚੁਬਾਰੇ ਚੜ ਗਈ ਜਾਂ ਕੰਮ ਕੁੰਮ ਤਾਂ ਕਰਦੀ ਮੈਂ ਵੇਂਹਦੀ ਵੂੰਦੀ ਨਹੀਂ ਉਹਨੂੰ।
ਚੁਬਾਰੇ ਭੈਣ ਜੀ ਹੁਣ ਜਿੱਦਾਂ ਹੁਣ ਟੱਬਰ ਦੇ ਵਿੱਚ ਕਮਰੇ ਮਿਲੇ ਆ, ਟੱਬਰ ਉੱਥੇ ਹੀ ਚੜਨਾ, ਚੁਬਾਰੇ ਚੜ ਕੇ ਬਹਿਣਾ, ਹੋਰ ਕਿੱਥੇ ਬਹਿਣਾ ਵਾ।
ਹਾਂ, ਵਿੱਚ ਬਹਿੰਦੀ ਵੀ ਨੀ ਗੀ ਕਿਤੇ ਕੋਈ ਕੋਈ ਗੱਲਬਾਤ।
ਤੈਨੂੰ ਕਿਹਾ ਵਾ ਕਿ ਕੁੜੀ ਸਮਝਾ ਦੇ ਕਿ ਉਹਨੇ ਕਮਰੇ 'ਚ ਨਾ ਜਾਇਆ ਕਰੇ।
ਫਿਰ ਇਹਨੂੰ ਵੀ ਸਮਝਾ ਦਿਓ ਵੀ ਇਹ ਵੀ ਤੁਹਾਡੇ ਕਮਰੇ 'ਚ ਨਾ ਆਇਆ ਕਰੇ।
ਤੇ ਇਹ ਸਤਾਉਂਦਾ ਵਾ ਸੁੱਤਾ ਵਿਚਾਰਾ।
ਤੇ ਮੇਰੀ ਕੁੜੀ ਸਤਾਉਂਦੀ ਆ?
ਉਹ ਨਨੇ ਸਤਾਉਂਦੀ ਆ ਕਿ
ਨਿਆਣੇ ਨੂੰ ਸਤਾਉਂਦੀ? ਨਿਆਣੇ ਨੂੰ ਕੀ ਕਹਿੰਦੀ, ਚੁੱਕ ਕੇ ਬੈਠੀ ਸੀ। ਚੱਲ ਮੰਨ ਲਾ ਜੇ ਸਤਾਉਂਦੀ ਆ, ਨਹੀਂ ਚੁਕਾਉਣਾ ਹਨਾ, ਮਾੜਾ ਜਿਹਾ ਬੱਚਾ ਚਲੋ ਉਹਨੂੰ ਉਹਨੂੰ ਕਹਿ ਸਕਦੇ, ਛੋਟੀ ਆ ਨਾ ਅਜੇ, ਉਹਨੂੰ ਕਹਿ ਦੇਣਾ ਕਿ ਸਮਰੀਤ ਤੂੰ ਨਾ ਚੁੱਕ। ਇਹ ਤੇ ਨਹੀਂ ਨਾ ਗੱਲਾਂ ਉਹਨੂੰ ਕਰਨ ਵੀ ਏਦਾਂ ਗੱਲਾਂ ਕਰਦੀ, ਜਿੱਦਾਂ ਮੈਨੂੰ ਗੱਲਾਂ ਕਰਦੀਆਂ ਉਦਾਂ ਹੀ ਮੇਰੀ ਕੁੜੀ ਨੂੰ ਗੱਲਾਂ ਕਰਦੀਆਂ ਸੀ। ਕੰਨੀ ਸੁਣਿਆ ਮੈਂ।
ਉਹ ਆਖੋ
ਬਾਅਦ ਵਿੱਚ ਇੰਨੀ ਵੀ ਨਹੀਂ ਸ਼ਰਮ ਕਰਦੀਆਂ ਵੀ ਮੇਰੀ ਕੋਈ ਸੁਣ ਲੂਗੀ। ਹੁਣ ਮੈਂ ਇੱਥੇ ਗੱਲ ਕਰਨ ਡਈ ਆ ਨਾ, ਮੈਨੂੰ ਇਹ ਵੀ ਉਹਨਾਂ ਨੂੰ ਨਾ ਸੁਣ ਜੇ ਤੇ ਐਵੇਂ ਜਿਹੜੀ ਗੱਲ ਦਾ ਪਤੰਗੜ ਬਣੂਗਾ।
ਉਹ ਨਿੱਕਾ ਜਿਹਾ ਮੁੰਡਾ ਜਿਹਾ ਮਹੀਨੇ ਦਾ ਨਹੀਂ ਹੋਇਆ ਤੇ ਅੱਖ ਜੁੰਗਾ ਮਾਰ ਦੂਗੀ।
ਪਾਗਲ ਨਹੀਂ ਹੈਗੀ ਉਹ, ਨਿੱਕੇ ਨਿੱਕੇ ਨਿਆਣਿਆਂ ਨੂੰ ਸਾਰੀ ਸਮਝ ਹੁੰਦੀ ਆ।
ਬੜੀ ਜਵਾਨ ਹੋ ਗਈ ਆ ਕਿ ਉਹ।
ਬਸ ਤੁਸੀਂ ਆਪਣੀ ਕੁੜੀ ਦੇ ਵਿੱਚ ਹੀ ਕਸੂਰ ਕੱਢਿਓ, ਹੋਰ ਨਾ ਕਿਸੇ ਚ ਕੱਢਿਓ। ਹੋਰ ਤੁਹਾਡਾ ਤਾਂ ਸਾਰਾ ਟੱਬਰ ਮੈਂ ਕਹਿੰਦੀ ਪਰਫੈਕਟ ਵਾ, ਤੇ ਅ- ਮੈਂ ਤੇ ਮੇਰੀ ਧੀ ਜਿਹੜੀਆਂ ਇਹ ਦੋਵੇਂ ਜਣੀਆਂ ਸ਼ਦੈਣਾ ਆ ਗਈਆਂ ਇੱਥੇ ਤੁਹਾਡੇ ਘਰ।
ਤੂੰ ਲੜਾਈ ਪਾਈ ਚਾਹੁੰਦੀ ਕੀ ਦੱਸ ਪਿਆ?
ਮੈਂ ਲੜਾਈ ਪਾਈ ਆ ਬਸ, ਮੇਰੇ ਕੋਲ ਹੋਰ ਗੱਲਾਂ ਨਹੀਂ ਜੇ ਸੁਣੀਆਂ ਜਾਂਦੀਆਂ। ਅਸੀਂ ਆਪਸ ਵਿੱਚ ਖੁਸ਼ ਹਾਂ ਨਾ ਤਿੰਨੇ ਜੀ, ਤੇ ਆਪਾਂ ਏਦਾਂ ਕਰੀਏ, ਅੱਡ ਹੋ ਜਾਈਏ। ਕਣਕ ਹੁਣ ਅਹ, ਗਈ ਆ ਤੇ ਝੋਨਾ ਲੱਗਣਾ, ਝੋਨੇ ਲੱਗਣ ਤੋਂ ਪਹਿਲਾਂ ਪਹਿਲਾਂ ਡੈਡੀ ਨੂੰ ਕਹੋ ਵੀ ਸਾਡੀ ਪੈਲੀ ਵੰਡ ਦੇ ਤੇ ਸਾਨੂੰ ਦੇ ਦੇ, ਤੇ ਅਸੀਂ ਨਾ ਖੁਸ਼ੀ ਖੁਸ਼ੀ ਰਹੀਏ ਆਪਣੇ ਘਰ, ਨਾ ਨੋਕਾ ਹੋਵੇ ਨਾ ਟੋਕਾ ਹੋਵੇ ਕਿਸੇ ਦਾ।
ਬੱਲੇ ਨਹੀਂ ਤੇਰੇ, ਹੁਣ ਉਹਨਾਂ ਘਰ ਖੁਸ਼ੀ ਆਈ ਤੇ ਮੈਂ ਅੱਡ ਹੋ ਜਾਣਾ ਤੇ ਸਾਰਾ ਇਲਜ਼ਾਮ ਮੇਰੇ ਤੇ ਲਾ ਦੇ।
ਖੁਸ਼ੀ ਦੇ ਵਿੱਚ ਅੱਡ ਹੋਣ ਨਾਲ ਕੀ, ਇਹਦਾ ਤਾਂ ਕੋਈ ਕਨੈਕਸ਼ਨ ਹੀ ਨਹੀਂ, ਦੂਰ ਦੂਰ ਤੱਕ ਕੋਈ ਕਨੈਕਸ਼ਨ ਨਹੀਂ ਹੈਗਾ। ਜਿਹੜੇ ਭਰਾ ਵਾ ਨਾ ਜੰਮੇ, ਇਹਨਾਂ ਨੇ ਆਖਰ ਨੂੰ ਇੱਕ ਕ- ਇੱਕ ਨਾ ਇੱਕ ਦਿਨ ਅੱਡ ਹੋਣਾ ਹੀ ਹੁੰਦਾ ਵਾ, ਤੇ ਕਿਉਂ ਨਾ ਅਸੀਂ ਆਪਣੀ ਫੈਮਿਲੀ ਦੀ ਖੁਸ਼ੀ ਲਈ ਅੱਡ ਹੋ ਜਾਈਏ।
ਅੱਡ ਅੱਡ ਤੇ ਹੋ ਜਾਈਏ, ਜਿੰਨੇ ਰਿਸ਼ਤੇਦਾਰ ਸਾਰੇ ਗੱਲਾਂ ਕਰਨੀਆਂ, ਉਹਨਾਂ ਘਰ ਮੁੰਡਾ ਹੋਇਆ ਇਹ ਵੇਖ ਕੇ ਸੜ ਗਏ ਆ, ਆ ਤਾਂ ਅੱਡ ਹੋ ਗਏ ਆ।
ਵੇਖ ਕੇ ਸੜਨ ਵਾਲੀ ਕਿਹੜੀ ਗੱਲ ਵਾ?
ਤੇ ਨਾਲੇ ਅੱਡ ਮੈਂ ਹੋਵਾਂ ਕਾਹਦੇ ਵਾਸਤੇ? ਕੁੜੀ ਵਾਸਤੇ ਅੱਡ ਹੋਵਾਂ? ਜੇ ਮੇਰਾ ਮੁੰਡਾ ਹੋਏ ਤੇ ਮੈਂ ਅੱਡ ਹੋ ਜਾਂ।
ਇਹ ਕਿੱਦਾਂ ਦੀ ਗੱਲ ਕਰੀ ਜਾਂਦੇ? ਜੇ ਮੁੰਡਾ ਹੋਵੇ ਤੇ ਅੱਡ ਹੋਵਾਂ, ਮੁੰਡੇ ਵਾਸਤੇ ਕੋਈ ਅੱਡ ਹੁੰਦਾ?
ਤੇ ਹੋਰ ਕੱਲ ਕੱਲ ਨੂੰ ਹਿੱਸਾ ਕਿਹਨੂੰ ਦੇਣਾ? ਅੱਡ ਹੋ ਗਏ ਜ਼ਮੀਨ ਜ- ਜਾਇਦਾਦ ਆਪਣੀ ਦਾ।
ਕੀ ਪਤਾ ਸਾਨੂੰ ਪ੍ਰਮਾਤਮਾ ਦੇ ਹੀ ਦੇਵੇ।
ਕੋਈ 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 ਵਾ- ਵਾਲੀ ਵਾਰਸ ਹੋਇਆ?
ਪਤਾ ਨਹੀਂ ਕਿੱਦਾਂ ਦੀਆਂ ਸਾਈਕੋ ਦੀਆਂ ਗੱਲਾਂ ਕਰੀ ਜਾਂਦੇ ਆ।
ਜੇ ਅੱਡ ਹੋਣਾ ਵਾ ਨਾ ਤੇ ਤੂੰ ਵੀ ਮੁੰਡਾ ਜੰਮ ਲਾ, ਅੱਡ ਹੋ ਜਾਂਗੇ।
ਨਾ ਤੁਸੀਂ ਹੁਣ ਸਾਰੇ ਜਾਣੇ ਤੇ ਮੇਰੀ ਧੀ ਨੂੰ ਗੱਲਾਂ ਕਰਦੇ, ਤੁਸੀਂ ਵੀ ਨੀ ਮਤਲਬ ਉਹਨੂੰ ਟਿੱਚ ਨਹੀਂ ਸਮਝਦੇ ਵੀ ਉਹ ਤੁਹਾਡੀ ਔਲਾਦ ਵਾ? ਮੁੰਡਾ ਕੋਈ ਜ਼ਿਆਦਾ ਹੀ ਔਲਾਦ ਹੁੰਦਾ ਵਾ?
ਉਹ ਲਾਤ ਹੈਗੀ ਆ ਤੇ ਪਰ ਅੱਡ ਹੋਣ ਵਾਸਤੇ ਮੁੰਡਾ ਚਾਹੀਦਾ ਕਿ ਨਹੀਂ?
ਅੱਡ ਹੋਣ ਵਾਸਤੇ ਮੁੰਡੇ ਦਾ ਤਾਂ ਮੁੰਡੇ ਦਾ ਤਾਂ ਕੋਈ ਚੱਕਰ ਹੀ ਨਹੀਂ ਆ।
ਕੁੜੀ ਨੂੰ ਲੈ ਕੇ ਕੌਣ ਅੱਡ ਹੁੰਦਾ ਵਾ? ਤੇ ਕੁੜੀ
ਤੁਸੀਂ ਤੁਸੀਂ ਤਾਂ ਸਿੱਧਾ ਸਿੱਧਾ ਮੇਰੇ ਤੇ ਆਰੋਪ ਲਾਉਂਦੇ ਹੋ ਵੀ ਮੈਂ ਨਹੀਂ ਮੁੰਡਾ ਜੰਮਿਆ।
ਤੇ ਕੁੜੀ ਨੂੰ ਲੈ ਕੇ ਕੌਣ ਅੱਡ ਹੁੰਦਾ ਗਾ ਪਹਿਲਾਂ?
ਕਿਉਂ ਨਹੀਂ ਹੁੰਦੇ? ਜਿਨ੍ਹਾਂ ਦੇ ਕੱਲੀਆਂ ਕੁੜੀਆਂ ਹੁੰਦੀਆਂ ਉਹ ਅੱਡ ਨਹੀਂ ਹੁੰਦੇ? ਉਹ ਉਹ ਆਪਣੀ ਜ਼ਿੰਦਗੀ ਨਹੀਂ ਜਿਉਂਦੇ? ਕੀ ਨਹੀਂ ਕਰਦੇ?
ਕੱਲ ਨੂੰ ਕੱਲ ਨੂੰ ਕੁੜੀ ਵਿਆਹੀ ਗਈ, ਆਪਣੇ ਸਹੁਰੇ ਗਈ ਤੇ ਬਸ ਗ- ਕੰਮ ਖਤਮ।
ਕੁੜੀਆਂ ਕੀ ਨਹੀਂ ਕਰਦੀਆਂ? ਤੇ ਤੁਸੀਂ ਤੇ ਮੈਂ ਤੇ ਬਚਣਾ ਨਾ ਬਾਕੀ ਫੈਮਿਲੀ 'ਚ। ਤੁਸੀਂ ਤੇ ਏਦਾਂ ਕਹਿੰਦੇ ਜਿੱਦਾਂ ਸਾਡੇ ਮੁੰਡਾ ਹੋਣਾ ਹੀ ਨਹੀਂ ਹੈ ਜਾਂ ਸਾਡੇ ਗਾਂਹ ਕੋਈ ਬੱਚਾ ਹੀ ਨਹੀਂ ਹੋਣਾ।
ਜਿੱਦਣ ਮੁੰਡਾ ਜੰਮ ਲੱਗੀ ਆ ਉਦੋਂ ਮੈਂ ਅੱਡ ਵੀ ਹੋ ਜਾਊਂਗਾ।
ਤੇ ਫਿਰ ਏਦਾਂ ਦੇ ਮਿਹਣੇ ਮਾਰਨ ਦੀ ਲੋੜ ਨਹੀਂ ਹੈਗੀ। ਮੁੰਡਾ ਜਿਹੜਾ ਹੁੰਦਾ ਨਾ ਉਹ ਬੰਦੇ ਦੇ ਕਰਮਾਂ ਦਾ ਹੁੰਦਾ ਵਾ। ਦਾਦੀ ਮੇਰੀ ਕਹਿੰਦੀ ਹੁੰਦੀ ਆ ਵੀ ਮਾਂ ਜਿਹੜੀ ਉਹ ਸਿਰਫ ਬੱਚੇ ਨੂੰ ਕੁੱਖ ਦੇ ਵਿੱਚ ਪਾਲ ਹੀ ਸਕਦੀ ਆ। ਜਿਹੜਾ ਕਰਮ ਹੁੰਦੇ ਆ ਨਾ ਉਹ ਬੰਦੇ ਦੇ ਹੁੰਦੇ ਆ ਵੀ ਮੁੰਡਾ ਹੋਣੀ ਕਿ ਕੁੜੀ ਹੋਣੀ ਆ।
ਦਾਦੀ ਤੇਰੀ ਤੇ ਬੜੀ ਹਕੀਮ ਆ ਨਾ, ਤੇ ਸਾ- ਜੇ ਸਾਰਾ ਪਤਾ ਉਹਨੂੰ, ਕਸੂਰ ਮੇਰੇ ਚ ਕੱਢ ਦੇ, ਮੁੰਡਾ ਮੈਂ ਜੰਮਣਾ ਵਾ।
ਫਿਰ ਵੀ ਇਹਨਾਂ ਦੇ ਤਜਰਬੇ ਹੁੰਦੇ ਸੀਗੇ। ਤੇ ਤੁਸੀਂ ਮਿਰਚ ਕਿੱਦਾਂ ਕੱਢਦਾ ਫਿਰ ਕਸੂਰ? ਮੈਂ ਤੁਹਾਨੂੰ ਅੱਡ ਹੋਣ ਦੀ ਗੱਲ ਕਹੀ, ਤੁਸੀਂ ਘੁਮਾ ਫਿਰਾ ਕੇ ਕਿੱਧਰ ਮੈਨੂੰ ਮਿਹਣੇ ਮਾਰ ਕੇ ਮੇਰਾ ਅੰਦਰ ਆਤਮਾ ਤੱਕ ਮੇਰਾ ਸਾੜ ਕੇ ਰੱਖਤਾ ਤੁਸੀਂ।
ਨਿਆਣਾ ਜਨਾਨੀ ਹੀ ਜੰਮਦੀ ਆ ਤੇ ਮੁੰਡਾ ਵੀ ਜਨਾਨੀ ਜੰਮਦੀ ਆ।
ਤੇ ਨਿਆਣਾ ਜਿਹੜਾ ਉਹ ਬੰਦੇ ਦੇ ਕਰਮਾਂ ਦਾ ਹੀ ਹੁੰਦਾ ਆ।
ਤੈਨੂੰ ਕਿਹਨੇ ਕਹਿ ਦਿੱਤਾ ਵਾ?
ਬਸ ਮੈਨੂੰ ਕਿਹਾ ਵਾ ਨਾ ਕਿਸੇ ਨੇ।
ਤੂੰ ਲੜਾਈ ਪਾਈ ਆ ਬਸ, ਇਧਰੋਂ ਗੱਲ ਫੜ ਲਾ, ਇਧਰੋਂ ਗੱਲ ਫੜ ਲਾ, ਇਧਰੋਂ ਇਧਰੋਂ ਗੱਲ ਫੜ ਲਾ, ਇਧਰੋਂ ਫੜ ਲਾ, ਕਦੀ ਅੱਡ ਹੋ ਜਾ।
ਹਾਂ, ਸਾਰੇ ਘਰ ਦੇ ਵਿੱਚ ਮੈਂ ਹੀ ਮੈਂ ਹੀ ਲੜਾਈ ਪਾਉਣੀ ਤੇ
ਉਹਨਾਂ ਘਰ ਖੁਸ਼ੀ ਆਈ ਆ, ਤੂੰ ਅੱਡ ਹੋ ਜਾ।
ਮੇਰੇ ਮੇਰਾ ਵੀ ਦਿਲ ਵਾ, ਪੱਥਰ ਤੇ ਰੱਖਿਆ ਨਹੀਂ ਆ ਵੀ ਕਿ ਇੱਥੇ ਮੇਰੇ ਮ- ਪ੍ਰਮਾਤਮਾ ਨੇ ਪੱਥਰ ਰੱਖ ਕੇ ਘੱਲਿਆ ਵੀ ਆ ਵੀ ਗੱਲ ਕਰਦੇ, ਦਰਾਣੀਆਂ ਵੀ ਗੱਲਾਂ ਕਰਦੇ, ਸੱਸ ਵੀ ਗੱਲਾਂ ਕਰਦੇ, ਸਾਰੇ ਜਣੇ, ਭਰਾ ਘਰ ਵਾਲਾ ਵੀ ਗੱਲਾਂ ਕਰਦੇ ਤੇ ਮੈਂ ਇਕੱਲੀ ਸੰਸਾਰੀ ਜਾਵਾਂ।
ਤੇ ਤੈਨੂੰ ਸਭ ਕੁਝ ਮਿਲਦਾ ਤਾਂ ਹੈਗਾ, ਰੋਟੀ ਪਾਣੀ ਮਿਲਦਾ, ਖਾਣ ਪੀਣ ਨਹੀਂ ਮਿਲਦਾ, ਪੈਸੇ ਤੈਨੂੰ ਮਿਲਦੇ ਆ।
ਇੰਨੀ ਬੇਕਦਰੀ ਕਰਾ ਕੇ ਨਾ ਇਹੋ ਜਿਹੀ ਰੋਟੀ ਪਾਣੀ ਨੂੰ ਕੋਈ ਨਹੀਂ ਮਾਇਨੇ ਨਹੀਂ ਰੱਖਦੀ। ਦੋ ਪਲ ਦੀ ਖੁਸ਼ੀ ਵੀ ਚਾਹੀਦੀ ਆ, ਘਰ ਵਾਲੇ ਦੀ ਵੀ ਖੁਸ਼ੀ ਚਾਹੀਦੀ ਆ ਵੀ ਹਾਂ ਕਿਤੇ ਬੰਦਾ ਪਿਆਰ ਨਾਲ ਕ- ਬਹਿੰਦਾ ਵਾ, ਖਲੋਂਦਾ ਵਾ, ਪਰ ਨਹੀਂ, ਤੁਸੀਂ ਤੇ ਹੁਣ ਹਾਂ ਨਵੀਆਂ ਮਿਹਣੇ ਮਾਰਨ ਲੱਗ ਗਏ ਜੇ।
ਤੇ ਹੁਣ ਉਧਰ ਤੂੰ ਆ-
ਮੈਂ ਅੱਗੇ ਬੜੀ ਟੁੱਟੀ ਆ, ਪਰ ਮੈਨੂੰ ਤੁਸੀਂ ਹੋਰ ਉਹਨਾਂ ਦੀਆਂ ਗੱਲਾਂ ਨਹੀਂ ਮੈਨੂੰ ਅਸਰ ਕਰਦੀਆਂ ਸੀ। ਤੁਹਾਡੀ ਆਹ ਗੱਲ ਨੇ ਮੈਨੂੰ ਬਹੁਤ ਅਸਰ ਕੀਤਾ ਜੀ।
ਮੈਨੂੰ ਨਹੀਂ ਪਤਾ ਉਹਨਾਂ ਕੀ ਗੱਲਾਂ ਕੀਤੀਆਂ, ਪਰ ਤੂੰ ਮੈਨੂੰ ਆ ਕਹਿੰਦੀ ਅੱਡ ਹੋ ਜਾ, ਇਹ ਕੀ ਗੱਲ ਹੋ ਗਈ ਆ ਗੱਲ ਕਿ ਅੱਡ ਹੋ ਜਾ, ਅੱਡ ਹੋ ਜਾ, ਅੱਡ ਹੋ ਜਾ।
ਤੁਹਾਡੇ ਨਾਲ ਤੇ ਉਹ ਗੱਲ ਮੱਥਾ ਮਾਰਨਾ ਜਾਂ ਪੱਥਰ ਨਾ ਮਾਰ ਲਓ ਇੱਕ ਬਰਾਬਰ ਦੀ ਆ।
ਤੇ ਮੇਰੀ ਗੱਲ ਸੁਣ ਲੈ, ਗੱਲ ਉਹ ਗੱਲ ਸੁਣ ਲੈ, ਤੇ ਜੇ ਅੱਡ ਹੋਣਾ ਵਾ ਤੇ ਮੁੰਡਾ ਜੰਮ ਲਈ ਤਾਂ ਅੱਡ ਹੋ ਜਾਂਗੇ।
ਨਾ ਬਾਰ-ਬਾਰ ਇੱਕੋ ਹੀ ਗੱਲ, ਮੁੰਡਾ ਜੰਮਲਾ ਅੱਡ ਹੋ ਜਾਂਗੇ, ਮੁੰਡਾ ਜੰਮਲਾ ਅੱਡ ਹੋ ਜਾਂਗੇ। ਮੁੰਡੇ ਦੀ ਤੇ ਮੈਂ ਗਰੰਟੀ ਨਹੀਂ ਦਿੰਦੀ ਤੁਹਾਨੂੰ ਵੀ ਹੋਣਾ ਕਿ ਨਹੀਂ ਹੋਣਾ। ਖਾਲਾ ਜੀ ਦਾ ਵਾੜਾ ਤੇ ਹੈ ਨਹੀਂ, ਤੁਸੀਂ ਕਿਹਾ ਤੇ ਨਿਆਣਾ ਆ ਗਿਆ।
ਕੁੜੀ ਜੰਮਣਾ ਢੇਰ ਲਾਈ ਆ ਫਿਰ ਇੱਥੇ।
ਕੁੜੀ ਮੇਰੀ ਇੱਕ ਹੀ ਆ, ਮੈਂ ਕਿਤੇ ਸਫਾਈਆਂ ਕਰਾਉਣ ਨਹੀਂ ਗਈ ਵੀ ਢੇਰ ਲਾਤੇ ਆ ਜਾਂ ਆਊਂ ਆ ਜਾਂ ਆਊਂ ਆ। ਬਹੁਤਾ ਸੜਨ ਤੇ ਤੁਸੀਂ ਡਏ ਆ ਆਪਣੇ ਭਰਾਵਾਂ ਤੋਂ ਵੀ ਉਹਨਾਂ ਦੋਵਾਂ ਦੇ ਮੁੰਡੇ ਹੋ ਗਏ ਆ, ਪਹਿਲੀ ਸੱਟੇ ਹੀ ਤੇ ਤੁਹਾਡੀ ਕੁੜੀ ਹੋ ਗਈ ਆ। ਸੜ ਸੜ ਕੇ ਤੇ ਤੁਸੀਂ ਮਰ ਚੱਲੇ ਜੇ।
ਮੈਂ ਮੈਂ ਕਿਉਂ ਛੱਡਦਾ, ਮੈਂ ਉਹਨਾਂ ਤੋਂ ਜਾਣ ਦਿੰਦਾ ਵਾਂ। ਜੇ ਛੱਡਦਾ ਹੁੰਦਾ ਨਾ ਮੈਂ
ਜਾਨ ਮੈਂ ਉਹਨੂੰ ਹੁਣ ਏਦਾਂ ਕਹਿ ਤਾ ਨਾ ਕਿ ਮੁੰਡਾ ਸਾਡੇ ਅੰਦਰ ਕੀ ਕਰਨ ਡਿਆ, ਮੇਰੇ ਦਿਲ ਨੂੰ ਹੋਰ ਤਰ੍ਹਾਂ ਹੋਣ ਡਈ ਆ। ਮੈਂ ਆਪਣੇ ਜਾਨ ਤੋਂ ਵੱਧ ਕੇ ਮੈਨੂੰ ਪਿਆਰੇ ਆ, ਮੈਨੂੰ ਆਪਣੀ ਔਲਾਦ ਵਰਗੇ ਆ, ਪਰ ਜਦੋਂ ਉਹਨਾਂ ਦੀਆਂ ਮਾਵਾਂ ਮੇਰੀ ਕੁੜੀ ਨਾਲ ਕਰਦੀਆਂ ਨਾ, ਫਿਰ ਮੇਰੇ ਮਨ ਦੇ ਵਿੱਚ ਵੀ ਈਰਖਾ ਆ ਜਾਂਦੀ ਆ, ਪਰ ਉਹ ਵੀ ਘੜੀ ਪਲ ਲਈ। ਤੇ ਤੁਸੀਂ ਤੇ ਆਪਣੇ ਮਨ ਦੇ ਵਿੱਚ ਬਿਠਾ ਕੇ ਬੈਠੇ ਜੇ ਵੀ ਮੇਰੇ ਭਰਾਵਾਂ ਦੇ ਮੁੰਡੇ ਆ ਤੇ ਸਾਡੀ ਕੁੜੀ ਆ।
ਮੈਨੂੰ ਕੱਲ
ਮੈਨੂੰ ਤੇ ਇਹ ਹੁੰਦਾ ਵਾ ਵੀ ਇਹ ਉਹਨਾਂ ਦੇ ਆ ਤੇ ਮੇਰੀ ਵੀ ਧੀ ਦੇ ਇਹੋ ਹੀ ਭਰਾ ਵਾ।
ਤੇ ਮੈਨੂੰ ਕੱਲ ਲੋਕਾਂ ਨੇ ਗੱਲਾਂ ਕਰਨੀਆਂ ਵਾ ਕਿ ਉਹਨਾਂ ਦੇ ਮੁੰਡੇ ਹੋ ਗਏ ਆ ਤੇ ਇਹ ਆਪਣੀ ਕੁੜੀ ਲੈ ਕੇ ਅੱਡ ਹੋ ਗਿਆ।
ਮੈਨੂੰ ਨਹੀਂ ਪਤਾ ਵੀ ਅੱਡ ਹੋਣ ਦੀ ਗੱਲ ਜਿਹੜੀ ਐਡੀ ਚਬੂਤਰੇ ਤੇ ਚੜ ਜਾਣੀ ਆ। ਮੈਂ ਇਹੋ ਜਿਹੀ ਕਦੀ ਸੋਚੀ ਨਹੀਂ ਸੀਗੀ, ਥਿੰਕਿੰਗ ਰੱਖੀ ਨਹੀਂ ਆ ਵੀ ਆ ਮੁੰਡੇ ਦੇ ਵਿੱਚ ਚੱਕਰ ਆ ਜਾਣਾ। ਮੈਂ ਸਿਰਫ ਅੱਡ ਹੋਣ ਲਈ ਕਿਹਾ ਸੀਗਾ।
ਮੈਂ ਨਹੀਂ ਉਹ ਅੱਡ ਹੋਣਾ, ਮੈਂ ਰਹਿਣਾ ਏਕੇ ਵਿੱਚ ਤੇ ਏਕੇ ਵਿੱਚ ਹੀ ਬਰਕਤ ਵਾ।
ਹਾਂ, ਹੁਣ ਤੇ ਸਿਆਣੀਆਂ ਗੱਲਾਂ ਕਰ ਲਓ, ਇੱਕ ਚ ਬਰਕਤ ਵਾ, ਇੱਕ ਦੇ ਵਿੱਚ ਭਾਵੇਂ ਸੜ ਸੜ ਕੇ ਮਰ ਜਾਓ, ਸਾਰਾ ਦਿਨ ਕੰਮ ਕਰਦੇ ਰਹੋ, ਜੋ ਮਰਜ਼ੀ ਕਰਦੇ ਰਹੋ, ਕਦਰ ਤੇ ਹੈ ਹੀ ਨਹੀਂ ਕੌਡੀ ਜਿੰਨੀ ਕਦਰ ਹੈ ਨਹੀਂ।
ਕਦਰ ਤੇ ਮੇਰੀ ਵੀ ਓਨੀ ਕਿ ਜਿੰਨੀ ਤੂੰ ਕਰਨ ਡਈ ਆ।
ਹੂੰ ਮੈਂ ਤਾਂ ਬਥੇਰੀ ਕਰਦੀ ਆ, ਤੁਸੀਂ ਕਾਹਤੋਂ ਗੱਲਾਂ ਕਰਦੇ ਸੜੀਆਂ ਸੜੀਆਂ ਜੀਆਂ?
ਉਹ
ਹੀਰੇ ਵਰਗੀ ਆਪਣੀ ਧੀ ਆ, ਸਾਰੇ ਲੋਕੀ ਵੇਖ ਵੇਖ ਕੇ ਤੇ ਕਹਿੰਦੇ ਆ ਇਹਦੇ ਵੱਲ ਵੇਖ ਕੇ ਵੀ ਰੱਬਾ ਸਾਨੂੰ ਵੀ ਧੀ ਦੇ, ਸਾਨੂੰ ਵੀ ਧੀ ਦੇ। ਤੇ ਤੁਹਾਡੇ ਘਰ ਏਡੀ ਸੋਹਣੀ ਸੁਨੱਖੀ ਇੰਨੀ ਹੋਣਹਾਰ ਧੀ ਹੋਈ ਹੈ ਤੇ ਤੁਸੀਂ ਬਸ ਜੀ ਮੁੰਡਾ ਚਾਹੀਦਾ ਵਾ ਤੁਹਾਨੂੰ।
ਆ ਲੈ ਬਾਬਾ ਤੇਰੀ ਵਾਲੀ, ਤੂੰ ਜਿੱਤੀ ਤੇ ਮੈਂ ਹਾਰਿਆ।
ਮੇਰੇ ਵੀ ਤੁਹਾਡੇ ਅੱਗੇ ਜੁੜੇ ਜੇ ਹੱਥ।
ਆਹ।
ਗੱਲ ਕਰਕੇ ਤੇ ਸਿਰ 'ਚ ਸਵਾਹ ਪਵਾ ਲਈ ਜੇ।
ਪਤਾ ਨਹੀਂ ਕਿੱਥੋਂ ਕਲੇਸ਼ ਕੁੜੀ ਆ ਵਾ, ਕਿਹੜੇ ਟਾਈਮ ਵਿਆਹ ਹੋਇਆ। ਵਿਚੋਲਾ ਲੱਭੇ ਤੇ ਗੋਲੀ ਮਾਰਦਾ ਉਹਨੂੰ।
ਪਨੀਰੀ ਅਜੇ ਉੱਗੀ ਨਹੀਂ ਲੱਗਦੀ, ਡਈ ਆ ਨਿਕਲਣ ਹੁਣ, ਨਿਕਲ ਆਉਣੀ ਸਹੀ ਹੈ ਸਹੀ ਹੈ। ਅਰੇ ਯਾਰ ਤੂੰ ਇੱਥੇ ਧੁੱਪੇ ਆਣ ਕੇ ਖਲੋ ਗਈ ਆ, ਤੂੰ ਉੱਥੇ ਏਸੀ ਥੱਲੇ ਬਹਿ ਜਾ ਕੇ। ਅਸੀਂ ਤੇ ਹੁਣ ਧੁੱਪੇ ਤੁਰੇ ਫਿਰਨਾ ਕੰਮ ਵਾਲਿਆਂ ਬੰਦੇ ਨੇ, ਤੂੰ ਤੂੰ ਤਾਂ ਨਾ ਸੜ ਧੁੱਪੇ।
ਏਸੀ ਥੱਲੇ ਇੱਕ ਹੈਗੀ ਬੈਠੀ ਜੂਆ,
ਉਹ ਕੀ ਆਂਦੀ ਤੈਨੂੰ?
ਉਹਨੇ ਕਦੋਂ ਜਾਣਾ? ਕਿੰਨੇ ਦਿਨ ਹੋ ਗਏ ਉਹਨੂੰ ਆਈ ਨੂੰ।
ਉਹ ਹੁਣ ਸਵਾ ਮਹੀਨਾ ਕਰਕੇ ਹੀ ਜਾਊਗੀ।
ਤੇ ਠੇਕਾ ਵਾ ਸਵਾ ਮਹੀਨਾ, ਅਸੀਂ ਇੰਨੇ ਜੀ ਕਰਦੇ ਆ ਤੇ ਉੱਥੇ ਸਵਾ ਮਹੀਨਾ ਆਇਆ ਵਾ।
ਨਹੀਂ ਤੇ ਤੈਨੂੰ ਉਹ ਕੀ ਆਂਦੀ ਆ? ਆਂਦੀ ਆ ਕੋ
ਇੱਕ ਵਾਰ ਹੋ ਆਵੇ ਫਿਰ ਤੁਰ ਆਵੇ ਆਪਣੇ ਪਿੰਡੋਂ ਫੇਰ ਆ ਜੇ।
ਤੇ ਕੋਈ ਨਹੀਂ ਚੱਲ ਜੂਗੀ।
ਆਖਣਾ ਉਹਨੇ ਮੈਨੂੰ ਕੀ ਆ, ਸੁੱਖ ਤੁਹਾਡੀ ਕੰਮ ਨਹੀਂ ਕਰਦੀ, ਆਹ ਨਹੀਂ ਕੰਮ ਕਰਦੀ, ਵਿਹਲੀ ਰਹਿੰਦੀ ਆ, ਫੋਨ ਕਰਦੀ ਆ।
ਹਾਂ ਅੱਛਾ
ਦੱਸ ਤੈਨੂੰ ਸਾਡੇ ਘਰ ਨਾਲ ਕੀ ਮਤਲਬ ਵਾ? ਤੂੰ ਆਪਣੀ ਧੀ ਕੋ ਆਈ ਆ, ਉੱਥੇ ਤੂੰ ਆਪਣੀ ਧੀ ਲਾਗੇ ਬਹੁਤ ਗੱਲਾਂ ਬਾਤਾਂ ਕਰ। ਜਦੋਂ ਅਸੀਂ ਤੇਰੀ ਧੀ ਨੂੰ ਮਾੜੀ ਚੰਗੀ ਨਹੀਂ ਆਂਦੇ, ਅਸੀਂ ਅਸੀਂ ਵੀ ਨਾਲ ਸਾਂਭਣ ਡਏ ਆ, ਤੇ ਤੂੰ ਕੀ ਇੰਟਰਸਟ ਲੈਣ ਡਈ ਸਾਰੇ ਟੱਬਰ ਦਾ?
ਚੱਲ ਕੋਈ ਨਹੀਂ, ਜੇ ਉਹ ਬੈਠੀ ਆ ਨਾ ਤੂੰ ਉਹਨੂੰ ਬੈਠੀ ਰਹਿਣ ਦੇ, ਕੋਈ ਗੱਲ ਨਹੀਂ ਗੀ ਇਹੋ ਜੀ। ਇਹ ਆ ਵੀ ਚੱਲ ਤੂੰ ਆਪਣਾ ਕੰਮ ਧੰਦਾ ਨਾਲ Manpreet ਦੇ ਕਰਾ ਦਿਆ ਕਰ। ਸੁੱਖ ਦਾ ਨਿਆਣਾ ਵੀ ਤੈਨੂੰ ਪਤਾ ਨਿੱਕਾ ਜਿਹਾ ਵਾ, ਉਹਨੇ ਪੜ੍ਹਾਉਣਾ ਵੀ ਆ ਤੇ Manpreet ਦੀ ਕੁੜੀ ਵੀ ਆ, ਉਹਨੇ ਉਹਨੂੰ ਲਿਖਾਉਣਾ ਵੀ ਆ, ਉਹਦੇ ਕੱਪੜੇ ਵੀ ਧੋਣੇ ਆ, ਕਿੰਨਾ ਨਿਆਣੇ ਨੂੰ ਤਿਆਰ ਕਰਕੇ ਉਹਨੇ ਘਲਾਉਣਾ, ਉਹਦਾ ਕਿੰਨਾ ਬੋਝ ਆ Manpreet ਦੇ ਸਿਰ ਤੇ।
ਤੇ ਬੋਝ ਤੇ ਹੈਗਾ, ਤੇ ਅਸੀਂ ਕਿਹੜੇ ਵਿਹਲੇ ਬੈਠੇ ਆਂ, ਅਸੀਂ ਵੀ ਨਾਲ ਕੰਮ ਕਰਨ ਹੀ ਡਏ ਆ।
ਤੂੰ ਇਹਨਾਂ ਹੀ ਨਾਲ ਕੰਮ ਕਰਾਈ ਜਾ ਨਾ।
ਤੇ ਕੰਮ ਤੇ ਕਰਦੇ, ਹੋਰ ਕੀ ਕਰੀਏ? ਪਰ ਉਹ ਗੱਲਾਂ ਹੀ ਬੜੀਆਂ ਕਰੀ ਜਾਂਦੀ ਆ। ਉਹਨੇ ਅੱਧਾ ਘੰਟਾ ਲਾਤਾ। ਮੈਂ ਹਾਂ ਅਜੇ ਤੇ ਮੈਂ ਆਪਣੇ ਜੀ ਚ ਆਖਿਆ ਵੀ ਤੂੰ ਵੇਖਿਆ ਨਹੀਂਗਾ। ਅਜੇ ਤੇ ਹੁਣ ਜਦੋਂ ਆਹ ਛੁੱਟੀਆਂ ਪੈਣੀਆਂ ਨਿਆਣਿਆਂ ਨੂੰ, ਸੁੱਖ ਦੇ ਕਿੰਨੇ ਰਿਸ਼ਤੇਦਾਰ ਆਉਂਦੇ, ਮਾਸੀ ਭੂਆ ਦੀਆਂ ਨੌਵਾਂ, ਪੁੱਤ, ਮਾਮੇ ਦੇ, ਚਾਚਿਆਂ ਦੇ, ਵਾਰੀ ਵਾਰੀ ਬੈਗ ਲਈ ਆਉਂਦੇ ਆ। ਜਦੋਂ ਦੂਜੇ ਆਂਦੇ ਉਹ ਆਂਦੇ ਚੱਲ ਅਸੀਂ ਹੁਣ ਜਾਂਦੇ, ਤੁਸੀਂ ਰਹਿ ਲਓ ਚਾਰ ਦਿਨ। ਤੇ ਕਿਤੇ ਕਰ ਕੰਮ ਕਰ ਕਰਕੇ ਕਿਤੇ ਲੋਹ ਦੇ ਰੋਟੀਆਂ ਪਕਾ ਪਕਾ ਕੇ ਤੇ ਝੱਟ ਕੰਮ ਕਰਦੇ, ਤੇ ਕੀ ਕਰ ਉਹ ਭੁੱਖੇ ਸੌਂ ਜਾਂਦੇ ਆ।
ਉਹ ਚੱਲ ਕੋਈ ਨਹੀਂ।
ਜਿਹੜੀਆਂ ਆਉਂਦੀਆਂ ਨਾ ਉਹ ਨਾਲ ਕੰਮ ਕਰਾ ਲੈਂਦੀਆਂ।
ਵਾਹ ਕਿਆ ਸਿਆਣਪ ਆ, ਕਿਆ ਸਿਆਣਪ ਆਹ ਤੇ ਹੈਗੇ ਹੈਗੇ ਤੁਸੀਂ ਵੀ ਰਲ ਗਏ ਨਾਲ ਚੁਗਲੀਆਂ 'ਚ।
ਨਹੀਂ ਮੈਂ ਤੇ ਉਹ ਵੇਖਣਾ, ਉਹਦੇ ਚੁਗਲੀ ਤੇ ਕੋਈ ਵੀ ਨਹੀਂ ਕਰਨ ਦੇ ਪੁੱਤ, ਚੁਗਲੀ ਕਾਹਦੀ ਕਰਨ ਦੇ ਆਪਾਂ ਇੱਥੇ?
ਮੇਰੀ ਸੱਸ ਨੇ ਕੀ ਫੱਟ ਮਾਰਤਾ ਵੀ ਜੇ ਰਹਿਣ ਦੀ ਤੇ ਮੁੰਡਾ ਹੀ ਸਾਂਭਣ ਦੀ ਆ, ਤੁਸੀਂ ਇਹਨਾਂ ਤੇ ਕੱਖ ਕਰਨਾ ਨਹੀਂ।
ਤੇਰੀ ਸੱਸ ਨੇ ਫੱਟ ਨਹੀਂ ਸਾਨੂੰ ਕੋਈ ਮਾਰਿਆ। ਤੇਰੀ ਸੱਸ ਜੇ ਆਈ ਆ ਤੇ ਆਪਣੀ ਧੀ ਤੱਕ ਸੀਮਤ ਰਵੇ। ਹਾਂ, ਉਹ ਜੋ ਸਾਰੇ ਟੱਬਰ ਨੂੰ ਗੱਲਾਂ ਕਰਦੀ, ਉਹ ਕਿਉਂ ਕਰਦੀ ਆ?
ਧੀ ਤਾਂ ਕੀ ਆ, ਅਗਲੀ ਜਦੋਂ ਵੇਖਣ ਦੀ ਸਾਰਾ ਕੁਝ ਤੇ ਫਿਰ ਗੱਲਾਂ ਵੀ ਕਰਨੀਆਂ ਹੀ ਉਹਨੇ।
ਨਹੀਂ ਹੁਣ ਗੁਰਸਾਹਿਬ ਮੇਰੀ ਗੱਲ ਸੁਣੋ, ਜਾਂ ਤੇ ਉਹ ਕ- ਆਪ ਕੰਮ ਕਰਦੀ ਆ ਜਾਂ ਹੀ ਸੁਮਨ ਨੂੰ ਕੰਮ ਕਰਨ ਡਾਉਂਦੇ ਆ, ਫੇਰ ਤੋਂ ਗੱਲਾਂ ਕਰੇ।
ਯਾਰ ਚੁੱਪ ਕਰੋ, ਉਹਨੇ ਕਿੰਨੇ ਕੁ ਦਿਨ ਰਹਿਣਾ ਵਾ, ਉਹਨੇ ਚਲੀ ਜਾਣਾ ਆਪਣੇ ਪਿੰਡ।
ਪਿੱਠ ਪਿੱਛੇ ਤੇ ਨਹੀਂ ਕਰਦੀ, ਮੂੰਹ ਤੇ ਕਰਨ ਦੀ ਆ।
ਮੂੰਹ ਤੇ ਤਾਂ ਕਰਨ ਡਈ ਸੋਨੂੰ, ਤੈਨੂੰ ਵੀ ਪਤਾ ਸਾਡੇ ਘਰ ਕਿੰਨੇ ਰਿਸ਼ਤੇਦਾਰ ਆਉਂਦੇ ਆ ਤੇ ਕਿਹੜਾ ਕੰਮ ਜਿਹੜਾ ਨਹੀਂ ਕਰਦੇ। ਉਹ ਤੇ ਸੜੀ ਭੁੱਜੀ ਜਾਂਦੀ ਆ, ਉਹਦਾ ਫੋਨ ਬੜੇ ਆਉਂਦੇ ਆ, ਉਹਦਾ ਫਲਾਨ ਬੜਾ ਆਉਂਦਾ, ਉਹ ਕੋਠੇ ਤੇ ਚੜ ਜਾਂਦੀ, ਏਦਾਂ ਹੀ ਕਰੀ ਜਾਂਦੀ।
ਤੇ ਗੱਲ ਸੱਚੀ ਆ ਝੂਠੀ ਆ? ਜੋ ਸੱਚ ਆ ਸੱਚ ਹੀ ਆ।
ਹੁਣ ਨਹੀਂ ਸੱਸ ਨੇ ਤੇ ਰਹਿਣਾ ਹੁਣ ਚਾਰ ਦਿਨ, ਤੇ ਰਹਿਣਾ ਤੇ ਮੁੜ ਕੇ ਮਾਂ ਨੇ ਹੀ ਕੋਲ ਵਾ। ਸੱਸ ਦਾ ਨਾ ਜ਼ਿਆਦਾ ਬਣ, ਮਾਂ ਦਾ ਵੀ ਬਣ।
ਆਹ ਕੋਈ ਗੱਲ ਨਹੀਂ, ਆਹੋ ਤੇ ਚਾਰ ਦਿਨ ਫਿਰ ਹੁੰਦੇ ਆ, ਬਾਅਦ ਚ ਤਾਂ ਫਿਰ ਸਭ ਕੁ ਹੋ ਜਾਂਦਾ ਹੁੰਦਾ।
ਹੁੰਦੇ ਤੇ ਫਿਰ ਆਵੇ ਆਵੇ ਤੇਰੇ ਗਾੜੀ ਜੋੜਿਆ ਤੇ ਹੁਣ ਸੱਸ ਤੇਰੀ ਪਕਾਵੇ ਤੇ ਤੁਸੀਂ ਖਾਓ, ਮੈਂ ਤੇ ਆਪ ਫਿਰ ਤੁਰਿਆ ਵਾਂ, ਸਗੋਂ ਮੈਂ ਵੀ ਆਉਂਦਿਆਂ ਗਰਮ ਗਰਮ ਖਾਊਂਗੀ।
ਜਾਓ ਜਾਓ, ਵੈਸੇ ਫਿਰਨੇ ਤਾਂ ਤੁਹਾਨੂੰ ਪੱਟਿਆ ਵਾ।
ਬਸ ਜਦੋਂ ਕੋਈ ਗੱਲ ਹੁੰਦੀ ਮੈਂ ਚੱਲੀ ਫਿਰਨ ਤੁਰਨ, ਬਹਾਨਾ ਹੀ ਤੇ ਚਾਹੀਦਾ ਵਾ, ਨਾ ਤੁਸੀਂ ਡੱਕਣਾ ਵਾ।
ਮੈਨੂੰ ਤੇ ਇੱਕ ਸਮਝ ਨਹੀਂ ਲੱਗਦੀ ਵੀ ਸਾਡੇ ਘਰ ਬਣ ਕੀ ਡਿਆ ਵਾ।
ਬਣਦਿਆ
ਨਿੱਕੀ ਨਿੱਕੀ ਗੱਲ ਨੂੰ ਵੱਡੀ ਬਣਾ ਕੇ ਦੱਸਦੇ ਮੈਨੂੰ, ਮੈਨੂੰ ਹੋਰ ਟੈਨਸ਼ਨਾਂ 'ਚ ਪਾਉਂਦੇ ਸਗੋਂ ਹੀ।
ਵੱਡੀ ਤੇ ਤੁਸੀਂ ਤੇ ਆਪ ਰਲ ਕੇ ਜਨਾਨੀਆਂ ਕੋ ਨਾਲ ਚੁਗਲੀਆਂ ਕੰਡੇ ਉਹਦੇ।
ਚੁੱਪ, ਮੈਂ ਤਾਂ ਹੁਣ ਸੁਣ ਡਿਆ ਪਿਆ ਤੇ ਸੁਣਨੀ ਵੀ ਨਾ ਗੱਲ, ਮੈਂ ਸੁਣਾ ਵੀ ਨਾ। ਹੁਣ ਤੂੰ ਆਪਣੀ ਜਨਾਨੀ ਦੀ ਗੱਲ ਨਹੀਂ ਸੁਣੇਗਾ, ਮੈਂ ਹੁਣ ਸੁਣਾ ਨਾ ਇਹਦੀ ਗੱਲ।
ਸੱਸ ਆ ਗਈ, ਸੱਸ ਆ ਗਈ ਆ। ਸੱਸ ਨੇ ਕੀ ਮਾੜਾ ਕਰਤਾ? ਉਹ ਮੁੰਡਾ ਸਾਂਭਣ ਦੀ ਤੇ ਲਾਗੇ ਨੀ ਲੱਗਦੀਆਂ।
ਮੈਂ ਤੇ ਤੇਰੇ ਸਾਹਮਣੇ ਇਹੋ ਗੱਲ ਆਖੀ ਨਾ, ਮੈਂ ਕਿਹਾ ਵੀ ਉਹਨੇ ਸਵਾ ਮਹੀਨਾ ਕਰਕੇ ਫਿਰ ਚਲ ਜੂਗੀ ਉਹ।
ਕਰੇ ਕੀ ਬੰਦਾ? ਉਹ ਅੰਦਰ ਵੱਡੀ ਨੇ ਮੂੰਹ ਫਲਾਇਆ,
ਉਹ ਕੀ ਆਂਦੀ ਆ?
ਉਹਦੇ ਕੋਲ ਮੈਂ ਚਾਹ ਦਾ ਕੱਪ ਕੀ ਮੰਗ ਲਿਆ, ਉਹਨੇ ਬੋਲੀ ਨਹੀਂ ਅੱਗੋਂ। ਦੂਜੀ ਉੱਤੇ ਚੜ ਜਾਂਦੀ ਆ।
ਉਹਦੀ ਤੇ ਕੰਮ ਨੇ ਮੱਤ ਮਾਰੀ, ਉਹ ਕੀ ਬੋਲੇ ਵਿਚਾਰੀ।
ਮੱਤ ਮਰੀ ਆ, ਮੱਤ ਨਹੀਂ ਮਾਰੀ, ਲੱਤ ਮਾਰੀ ਆ ਮੈਨੂੰ ਲੱਗਦਾ ਰੱਬ ਨੇ ਉਹਦੇ ਦਿਮਾਗ 'ਚ।
ਹੈਂ, ਨਹੀਂ ਲੱਤ ਉਹਦੇ ਕਿਉਂ ਮਾਰੀ? ਉਹ ਤੇ ਇੰਨਾ ਵੇਖ ਕੰਮ ਕਰਦੀ ਆ, ਕਿਹੜਾ ਕੰਮ ਵਾ ਜਿਹੜਾ ਨਹੀਂ ਉਹ ਕਰਦੀ?
ਆਹ ਕਰਦੀ ਆ।
ਹੈਂ, ਇਹੋ ਜੀ ਗੱਲ ਨਹੀਂ ਹੁੰਦੀ, ਤੁਹਾਡੇ ਮਨ 'ਚ ਉਦਾਂ ਹੀ ਵਹਿਮ ਆ।
ਉਹ ਵਹਿਮ ਨਹੀਂ ਆ ਡੈਡੀ, ਜੇ ਨਾ ਮਾਤਾ ਆਉਂਦੀ ਨਾ ਤੇ ਮੈਨੂੰ ਨਹੀਂ ਲੱਗਦਾ ਵੀ ਸਾਡਾ ਸਵਾ ਮਹੀਨਾ ਪੂਰਾ ਕਿਹਨੇ ਕਰਾਉਣਾ ਹੈ।
ਹਾਂ,
ਹੈਂ, ਮਾਤਾ ਨੂੰ ਮਾੜੀ ਜੀ ਗੱਲ ਕਰ ਦੋ, ਮੈਂ ਤੇ ਚੱਲੀ ਆ, ਮੈਂ ਤੇ ਚੱਲੀ ਆ। ਇਹ ਗਵਾਂਢਣਾਂ ਵਾਲਿਆਂ ਦੀਆਂ ਜੜ੍ਹਾਂ ਵੱਢਣੀਆਂ ਜੇ।
ਉਹ ਸੋਨੂ ਸੋਨੂ ਤੂੰ ਵੀ ਥੋੜੀ ਸਮਝ ਫੜ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਕੀ ਗੱਲ ਉਹਨਾਂ ਦੇ ਬੱਚੇ ਨਹੀਂ ਪਾਲਦੇ?
ਉਹ ਪਾਲਦੇ ਆ, ਸਭ ਕੁ ਹੁੰਦਾ, ਪਰ ਬੰਦੇ ਨੇ ਪਹਿਲਾਂ ਇੰਤਜ਼ਾਮ ਉਹੋ ਜਿਹੇ ਕੀਤੇ ਹੁੰਦੇ ਆ।
ਪਾਲਣ ਵਾਲਾ ਤੇ ਉਹ ਮਾਲਕ ਵਾਹਿਗੁਰੂ ਆ। ਸਾਰੇ ਤੇ ਸਾਰੇ ਕੰਮ ਹੋ ਜਾਣੇ ਸੀ, ਜੇ ਉਹ ਨਾ ਵੀ ਆਉਂਦੀ ਤਾਂ ਵੀ ਕੋਈ ਗੱਲ ਨਹੀਂ, ਉਹ ਤਾਂ ਵੀ ਪਾਲਣਾ।
ਆਹੋ,
ਸੱਚੇ ਪਾਤਸ਼ਾਹ ਉਹਦੀ ਵੱਡੀ ਵੱਡੀ ਉਮਰ ਕਰੇ, ਸ਼ੁਕਰ ਆ ਕਰੇ ਮਾਲਕ ਨੇ ਸਾਨੂੰ ਦਿੱਤਾ ਤੇ ਸਾਨੂੰ ਬੜਾ ਚਾਅ ਵਾ। ਇਹੋ ਜੀ ਕੋਈ ਗੱਲ ਨਹੀਂ ਕਿ ਤੁਸੀਂ ਮਨ ਚੋਂ ਇਹੋ ਜਿਹੇ ਵਹਿਮ ਕੱਢ ਦਿਆ ਕਰੋ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਘਰਾਂ 'ਚ ਲੜਾਈਆਂ ਪੈ ਜਾਂਦੀਆਂ ਇਹਨਾਂ ਗੱਲਾਂ ਤੋਂ ਹੀ।
ਇਹ ਜਨਾਨੀਆਂ ਦਾ ਸਿਆਪਾ ਜੇ ਸਾਰਾ।
ਤੇ ਸਮਝਾਓ ਨਾ ਥੋੜਾ ਜਨਾਨੀਆਂ ਆਪਣੀਆਂ ਨੂੰ ਵੀ ਗੱਲ ਕਰੋ ਨਾ।
ਉਹ ਪਹਿਲਾਂ ਤੁਸੀਂ ਤੇ ਛੇੜੋ ਨਾ, ਫਿਰ ਆਪਣੀ ਵੱਡੀ ਤੋਂ ਸ਼ੁਰੂ ਕਰੋ ਨਾ, ਵੱਡੀ ਤੇ ਉਹੀ ਆ।
ਕੀ ਮੈਂ ਨਹੀਂ ਵੱਡੀ, ਉਹ ਵੱਡੀ ਕੀ ਕਹਿਣ ਡਈ ਆ?
ਆਹੋ, ਜੇ ਜੜ ਸੁਧਰੂਗੀ ਤੇ ਫੇਰ ਹੀ ਉਤਲੀਆਂ ਟਾਹਣੀਆਂ ਨੂੰ ਸਮਝਾਵਾਂਗੇ।
ਨਹੀਂ ਨਹੀਂ ਉਹ ਕੋਈ ਗੱਲ ਨਹੀਂ ਕੀ, ਆਪਣੇ ਮਨ 'ਚ ਇਹੋ ਜਿਹੇ ਵਹਿਮ ਨਾ ਪਾਲਿਆ ਕਰੋ।
ਵਹਿਮ ਨਾ ਪਾਲਿਆ ਕਰੋ।
ਨਿੱਕੀ ਨਿੱਕੀ ਗੱਲ ਜਾ ਕੇ ਜਨਾਨੀ ਦੇ ਕੰਨਾਂ 'ਚ ਭਰੀ ਜਾਣੀ, ਜਨਾਨੀ ਨੇ ਬੰਦਿਆਂ ਦੇ ਕੰਨਾਂ 'ਚ ਭਰੀ ਜਾਣੀ, ਉੱਥੋਂ ਲੜਾਈਆਂ ਪੈ ਜਾਣੀਆਂ, ਦਰਾੜਾਂ ਪੈ ਜਾਂਦੀਆਂ ਘਰਾਂ ਦੇ ਵਿੱਚ। ਗੱਲ ਤੇ ਕੱਖ ਵੀ ਨਹੀਂ ਗੀ।
ਉਹ ਕੋਈ ਨਹੀਂ ਭਰਦਾ ਕੰਨਾਂ 'ਚ, ਬਸ ਵੇਖਿਆ ਹੀ ਸਾਰਾ ਕੁਝ ਪਤਾ ਲੱਗਣ ਡਿਆ ਵਾ।
ਕੀ ਵੇਖਿਆ ਪਤਾ ਲੱਗਦਾ ਕੀ ਇਹ ਗੱਲ? ਗੱਲ ਤੇ ਕੱਖ ਵੀ ਨਹੀਂ ਸੀ ਤੇ ਐਵੇਂ ਕਰੀ।
ਆਹੋ, ਕਿ ਕਿਹੜਾ ਕੋਈ ਇੰਨਾ ਸਾਰਾ ਕੁਝ ਤੇ ਲੱਭਣ ਡਿਆ ਸਾਹਮਣੇ। ਹੁਣ ਉਹਨੂੰ ਮੈਂ ਕੀ ਗੋਲੀ ਮਾਰਦੀ ਜੇ ਚਾਹ ਦਾ ਕੱਪ ਮੈਨੂੰ ਫੜਾ ਦਿੰਦੀ।
ਨਹੀਂ ਤੇ ਹੁਣ ਚੱਲ ਕੋਈ ਨਹੀਂ, ਮੈਂ ਪੁੱਛੂੰਗਾ ਭਲਾ ਵੀ ਕਿਉਂ ਨਹੀਂ ਫੜਾਈ ਉਹਨੂੰ ਚਾਹ, ਜੇ ਮੰਗ ਲਈ।
ਸਾਰੀ ਸਿਹਾਰੀ ਦਿਹਾੜੀ ਉਹਦੇ ਸੁੰਮ ਦੇ ਲਾਗੇ ਨਹੀਂ ਜਾਂਦੀਆਂ ਤੇ ਗੱਲਾਂ ਮਾਰਦੀਆਂ ਜੀ ਅਸੀਂ ਸਾਰਾ ਕੁਝ ਕਰਨ ਡੀਆਂ।
ਓਏ ਉਹਦਾ ਤੇ ਚੌਂਕੇ 'ਚੋਂ ਵੇਲ ਨਹੀਂ ਲੱਗਦਾ, ਕਿਹੜੇ ਵੇਲੇ ਉਹ ਜਾਵੇ Manpreet, ਕਿਹੜੇ ਵੇਲੇ ਜਾਵੇ ਸੁਮਨ ਦੇ ਲਾਗੇ, ਹੈਂ?
ਆਹ ਚੌਂਕੇ ਚੋਂ ਵੇਲ ਨਹੀਂ ਲੱਗਦਾ ਕਿਤੇ, ਐਡਾ ਮੈਂ ਨਾ ਚੌਂਕਾ ਦਾ ਵੱਡਾ ਖੋਲਿਆ ਉਹਨੇ ਵੀ ਦੁਨੀਆ ਕੇ ਖਾਂਦੀ ਰੋਟੀ ਇੱਥੋਂ ਚਾਰ ਤੇ ਜੀ ਨੇ।
ਤੇ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ, ਚੌਵੀ ਘੰਟੇ ਚੁੱਲ੍ਹੇ ਤੇ ਹੀ ਚੜੀ ਰਹਿੰਦੀ ਆ। ਉਹਦੇ ਮੈਂ ਜਦੋਂ ਹੱਥ ਵੇਨਾ ਕਦੀ ਭਾਂਡੇ ਹੁੰਦੇ ਆ ਤੇ ਕਦੀ ਆਟਾ ਗੁੰਨਣ ਡਈ ਹੁੰਦੀ ਆ ਤੇ ਕਦੀ ਚਾਹ ਬਣਾਉਣ ਡਈ ਹੁੰਦੀ। ਮੈਂ ਤਾਂ ਨਹੀਂ ਉਹਨੂੰ ਕਦੀ ਖਾਲੀ ਵੇਖਿਆ।
ਆਹ ਚੁੱਲ੍ਹੇ ਤੇ ਚੜੀ ਰਹਿੰਦੀ ਹੈ, ਸਬਜ਼ੀ ਨਹੀਂ ਚੜਾਉਂਦੀ ਤੇ ਚੁੱਲ੍ਹੇ ਤੇ ਆਪ ਹੀ ਚੜ ਜਾਂਦੀ ਹੈ।
ਦੱਸ, ਤੁਸੀਂ ਤੇ ਗੱਲਾਂ ਬਣਾਉਣ ਨੂੰ ਹੀ ਆ ਬਸ। ਉਹਨੂੰ ਹੀ ਮਾੜੀ ਆਖੀ ਜਾਣਾ ਵੀ।
ਗੱਲਾਂ ਬਣਾਉਣ ਨੂੰ ਆ, ਇਹਨੂੰ ਮਾਤਾ ਨੂੰ ਸਮਝਾ ਲਓ ਥੋੜਾ ਬਹੁਤਾ, ਸਹੀ ਆ, ਬਾਕੀ ਸਾਰਾ ਕੁਝ ਆਪ ਹੀ ਠੀਕ ਹੋ ਜਾਣਾ।
ਕੋਈ ਨਹੀਂ, ਸਮਝਾ ਲਾਂਗੇ, ਮਾਤਾ ਨੂੰ ਵੀ ਸਮਝਾ ਲਾਂਗੇ, ਕੋਈ ਗੱਲ ਹੀ ਨਹੀਂ।
ਆਹੋ ਇਹ
ਤੂੰ ਐਵੇਂ ਪੁੱਤ ਤੂੰ ਨਾ ਟੈਨਸ਼ਨ ਲੈ, ਕੋਈ ਗੱਲ ਨਹੀਂ, ਸਾਡੇ ਘਰ ਦਾ ਮਾਹੌਲ ਵਧੀਆ ਚੱਲਣ ਡਿਆ, ਕੋਈ ਨਹੀਂ, ਮੈਂ ਸਮਝਾ ਲਾਂਗੇ, ਕੋਈ ਗੱਲ ਨਹੀਂ।
ਆ ਵਧੀਆ ਬੜਾ ਚੱਲਣ ਡਿਆ ਤੇ ਮੈਨੂੰ ਲੱਭਣ ਡਿਆ ਵਾ। ਇਹਦੇ ਵੱਲ ਇਹਨਾਂ ਵੱਲ ਵੇਖ ਕੇ ਮੁੜ ਕੇ ਵੱਡੇ ਮੂੰਹ ਵਾਲੀ ਐਡਾ ਕੁ ਮੂੰਹ ਲੈ ਕੇ ਚੜ ਜਾਂਦੀ ਉੱਤੇ।
ਉਹਦੀ ਤੇ ਮੈਂ ਗੱਲ ਹੀ ਨਹੀਂ ਨਾ ਕਰਦਾ।
ਕਰ ਦੇਣੀ ਆ ਕਰ ਤਾਂ ਹੀ ਤੇ ਫਿਰ ਸਾਰਾ ਕੁਝ ਵਿਗੜਿਆ ਵਾ।
ਹੂੰ। ਐਵੇਂ ਜਾਣ ਕੇ ਰੌਲਾ ਪਾਈ ਜਾਂਦੇ ਆ।